ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਇੱਕ ਆਪ ਲੋਕਾਂ ਨਾਲ ਗੱਲ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਮੇਰੀ ਨਾ ਇੱਕ ਫੋਟੋ ਜੋ ਕਿ ਨਾ ਬਹੁਤ ਵਾਇਰਲ ਹੋ ਰਹੀ ਹੈ ਔਰ ਮੇਰੀ ਪਾਰਟੀ ਵੱਲੋਂ ਵੀ ਮੈਨੂੰ ਪੁੱਛਿਆ ਜਾ ਰਿਹਾ ਹੈ ਕਿ ਤੁਸੀਂ ਮਤਲਬ ਕਿਸੇ ਮੀਟਿੰਗ 'ਚ ਗਏ ਹੋ, ਜਾ ਕੇ ਤੁਸੀਂ ਕਿਸੇ ਨੂੰ ਸਮਰਥਨ ਦਿੱਤਾ ਹੈ। ਮੈਨੂੰ ਇਹ ਗੱਲ ਸਮਝ ਨਹੀਂ ਆ ਰਹੀ ਕਿ ਬੀਬੀਆਂ ਦਾ ਪ੍ਰੋਗਰਾਮ ਸੀ ਵਿਸ਼ਨੂੰ ਗਾਰਡਨ, ਚੁਪਹਿਰੇ ਦਾ ਪਾਠ ਰੱਖਿਆ ਹੋਇਆ ਸੀ ਬੀਬੀਆਂ ਨੇ, ਤੇ ਉਹ ਬੀਬੀਆਂ ਹਮੇਸ਼ਾ ਮੈਨੂੰ ਇਨਵਾਈਟ ਕਰਦੀਆਂ ਤੇ ਮੈਂ ਸਾਰਿਆਂ ਦੇ ਪ੍ਰੋਗਰਾਮ ਤੇ ਜਾਂਦੀ ਹਾਂ। ਔਰ ਮੈਂ ਉਸ ਪ੍ਰੋਗਰਾਮ ਤੇ ਗਈ, ਉੱਥੇ ਉਹਨਾਂ ਨੇ ਮਾਈਕ ਹਮੇਸ਼ਾ ਉਹ ਮੈਨੂੰ ਹੀ ਦਿੰਦੀਆਂ ਨੇ, ਜੇ ਕਿਸੇ ਦਾ ਸਵਾਗਤ ਕਰਨਾ ਹੁੰਦਾ ਹੈ ਜਾਂ ਕਿਸੇ ਦਾ ਜਿਸ ਤਰ੍ਹਾਂ ਵੀ ਕੋਈ ਵੀ ਪ੍ਰੋਗਰਾਮ ਹੁੰਦਾ ਹੈ ਤੇ ਮਾਈਕ ਮੇਰੇ ਕੋਲ ਹੀ ਹੁੰਦਾ ਹੈ। ਇੰਨੀ ਦੇਰ ਵਿੱਚ ਉੱਥੇ ਕੈਂਡੀਡੇਟ ਆ ਜਾਂਦੇ ਨੇ ਬੀਜੇਪੀ ਦੇ, ਤੇ ਉਹਨਾਂ ਬੀਬੀਆਂ ਨੇ ਸਵਾਗਤ ਕੀਤਾ ਉਹਨਾਂ ਦਾ, ਹੋਰ ਤੇ ਹੋਰ ਉਹਨਾਂ ਬੀਬੀਆਂ ਨੇ ਮੇਰਾ ਵੀ ਸਵਾਗਤ ਕੀਤਾ। ਤੇ ਜੇ ਉਹ ਫੋਟੋ ਖਿੱਚੀਆਂ ਗਈਆਂ ਤੇ ਜਾਂ ਉਹ ਫੋਟੋ ਮਤਲਬ ਜਿਸ ਤਰੀਕੇ ਨਾਲ ਵਾਇਰਲ ਹੋ ਰਹੀਆਂ ਨੇ, ਇਹਦਾ ਮਤਲਬ ਇਹ ਤਾਂ ਨਹੀਂ ਹੁੰਦਾ ਕਿ ਮੈਂ ਕੋਈ ਦੂਸਰੀ ਪਾਰਟੀ ਜੁਆਇਨ ਕਰ ਲਈ ਹੈ। ਕਿਉਂਕਿ ਕੱਲ੍ਹ ਰਾਤੀ ਵੀ ਇੱਕ ਸਮਾਗਮ ਸੀ ਬਸੰਤ ਪੰਚਮੀ ਦਾ, ਮੈਂ ਉੱਥੇ ਗਈ ਸੀ, ਉੱਥੇ ਮੈਂ ਵੀ ਇਨਵਾਈਟਿਡ ਸੀ ਤੇ ਉੱਥੇ ਜਿੰਨੇ ਕੈਂਡੀਡੇਟ ਖੜੇ ਹੋਏ ਨੇ ਇਲੈਕਸ਼ਨ 'ਚ ਰਜੌਰੀ ਗਾਰਡਨ ਵਿਧਾਨ ਸਭਾ ਤੋਂ, ਉਹ ਸਾਰੇ ਹੀ ਵਾਰੀ ਵਾਰੀ ਸਿਰ ਉੱਥੇ ਮੱਥਾ ਟੇਕ ਕੇ ਗਏ, ਸਾਰੇ ਉੱਥੇ ਆਏ, ਉੱਥੇ ਬੈਠੇ ਹੋਏ ਸੀ। ਤੇ ਉਹਦਾ ਮਤਲਬ ਇਹ ਨਹੀਂ ਹੋ ਜਾਂਦਾ ਕਿ ਵੀ ਤੁਸੀਂ ਕਿਸੇ ਹੋਰ ਪਾਰਟੀ ਨਾਲ ਜੁੜ ਗਏ ਹੋ ਜਾਂ ਤੁਸੀਂ ਕਿਸੇ ਨੂੰ ਸਮਰਥਨ ਦਿੱਤਾ ਹੈ। ਔਰ ਮੈਂ ਸਭ ਨੂੰ ਇਹ ਕਹਿਣਾ ਚਾਹਾਂਗੀ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹਾਂ। ਜਦੋਂ ਪੂਰੀ ਦਿੱਲੀ ਛੱਡ ਗਈ, ਪੂਰੇ ਬੰਦੇ ਛੱਡ ਗਏ ਸਾਰੇ ਅਕਾਲੀ ਦਲ ਨੂੰ, ਉਦੋਂ Ranjit Kaur ਨੇ ਅਕਾਲੀ ਦਲ ਨਹੀਂ ਛੱਡਿਆ, ਤੇ ਹੁਣ ਉਹਨੇ ਅਕਾਲੀ ਦਲ ਕੀ ਛੱਡਣਾ ਹੈ? ਮੈਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹਾਂ। ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਵੀ ਹੁਕਮ ਹੁੰਦਾ ਹੈ, ਮੈਂ ਉਹ ਕਰਦੀ ਹਾਂ। ਅਗਰ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹਾਂ, ਇਸ ਕਰਕੇ ਤੁਹਾਨੂੰ ਪਤਾ ਵੀ ਹੋਏਗਾ ਸਾਰਿਆਂ ਨੂੰ ਕਿ ਮੇਰੇ ਉੱਤੇ ਕੇਸ ਪਾਇਆ ਜਾਂਦਾ ਬਾਰ-ਬਾਰ ਕਿ ਮੇਰੀ ਮੈਮਰੀ ਖਤਮ ਕਰਨ ਵਾਸਤੇ, ਕਦੀ ਮੇਰੇ ਤੇ ਕੁਝ ਕੀਤਾ ਜਾਂਦਾ ਹੈ, ਕਦੀ ਕੁਝ ਕੀਤਾ ਜਾਂਦਾ ਹੈ, ਲੇਕਿਨ ਤਾਂ ਵੀ ਮੈਂ ਡਟ ਕੇ ਮੁਕਾਬਲਾ ਕਰ ਰਹੀ ਹਾਂ ਕਿ ਮੈਂ ਕੇਸ ਵੀ ਲੜ ਰਹੀ ਹਾਂ, ਆਪਣੇ ਐਡਵੋਕੇਟਸ ਵੀ ਮੈਂ ਕੀਤੇ ਹੋਏ ਨੇ, ਹਰ ਤਰੀਕ ਤੇ ਵੀ ਜਾਈਦਾ ਹੈ। ਇਸ ਤਰ੍ਹਾਂ ਦੇ ਸਾਰੇ ਕੰਮ ਜਿਹੜੇ ਨੇ, ਅਗਰ ਮੈਂ ਉੱਧਰ ਦੂਸਰੇ ਪਾਸੇ ਹੋਵਾਂ ਤੇ ਮੈਨੂੰ ਇਹੋ ਜਿਹੀ ਤਕਲੀਫਾਂ ਕਿਉਂ ਦੇਣਗੇ ਉਹ? ਕਿਉਂਕਿ ਮੇਰੇ ਤੇ ਪ੍ਰੈਸ਼ਰ ਪਾਉਣ ਵਾਸਤੇ ਚੀਜ਼ਾਂ ਕੀਤੀਆਂ ਜਾਂਦੀਆਂ ਨੇ। ਤੇ ਮੇਰੀ ਸਾਰਿਆਂ ਨੂੰ ਇੱਕ ਬੇਨਤੀ ਵੀ ਹੈ, ਖਾਸ ਕਰਕੇ ਮੇਰੀ ਪਾਰਟੀ ਦੇ ਜਿਹੜੇ ਸਾਡੇ ਜਿੰਨੇ ਵੀ ਸਿਪਾਹੀ ਨੇ ਸਾਰਿਆਂ ਨੂੰ, ਕਿ ਬੀਬੀ Ranjit Kaur ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੈ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੀ ਰਹੇਗੀ। ਔਰ ਸਾਰੀ ਜ਼ਿੰਦਗੀ ਵਾਅਦਾ ਤੇ ਮੈਂ ਆਪਣੇ ਆਪ ਨਾਲ ਕੀਤਾ ਹੀ ਹੋਇਆ ਹੈ, ਗੁਰੂ ਸਾਹਿਬ ਮਿਹਰ ਰੱਖਣ ਕਿ ਆਪਾਂ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਰਹੀਏ, ਸ਼੍ਰੋਮਣੀ ਅਕਾਲੀ ਦਲ ਦੀਆਂ ਬਾਹਾਂ ਬਣੀਏ, ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕਰੀਏ। ਬਾਕੀ ਜੀਵਨ ਦਾ ਕੋਈ ਭਰੋਸਾ ਨਹੀਂ, ਲੇਕਿਨ ਜਦ ਤੱਕ ਮੈਂ ਹੈਗੀ ਹਾਂ, ਜਿੰਦਾ ਵਾਂ, ਤਦ ਤੱਕ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਰਹਿਣਾ ਚਾਹੁੰਦੀ ਹਾਂ। ਔਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜੋ ਕਿ ਮੇਰੇ ਪ੍ਰਧਾਨ ਨੇ ਔਰ ਮੈਂ ਹਮੇਸ਼ਾ ਉਹਨਾਂ ਦੇ ਅੰਡਰ ਦਾ ਲੀਡਰਸ਼ਿਪ ਕੰਮ ਕਰਨਾ ਚਾਹੁੰਦੀ ਹਾਂ ਤੇ ਮੈਂ ਹਮੇਸ਼ਾ ਹੀ ਉਹਨਾਂ ਦਾ ਸਤਿਕਾਰ ਵੀ ਕੀਤਾ ਹੈ ਤੇ ਸਤਿਕਾਰ ਕਰਦੀ ਰਹਾਂਗੀ। ਔਰ ਇਹ ਫੋਟੋਆਂ ਤੋਂ ਕੋਈ ਵੀ ਅੰਦਾਜ਼ਾ ਨਾ ਲਗਾਇਆ ਜਾਏ, ਕਿਉਂਕਿ ਫੋਟੋ ਕਿਧਰੇ ਵੀ ਖਿੱਚੀ ਜਾ ਸਕਦੀ ਹੈ। ਫੋਟੋ ਦਾ ਮਤਲਬ ਇਹ ਨਹੀਂ ਹੁੰਦਾ ਕਿ ਵੀ ਫੋਟੋ ਖਿਚਾ ਲਈ ਤੇ ਇਹਦਾ ਮਤਲਬ ਹੈ ਕਿ ਤੁਸੀਂ ਸਮਰਥਨ ਦਿੱਤਾ, ਤੁਸੀਂ ਸਪੋਰਟ ਕਰਤੀ ਜਾਂ ਤੁਸੀਂ ਇਸ ਤਰ੍ਹਾਂ ਕਰਤਾ। ਫੋਟੋ ਖਿੱਚੀਆਂ ਜਾਂਦੀਆਂ ਨੇ, ਕਈ ਵਾਰੀ ਕਈਆਂ ਦੇ ਫੋਟੋ ਇਸ ਤਰ੍ਹਾਂ ਵੀ ਆ ਜਾਂਦੀਆਂ ਨੇ। ਔਰ ਮੈਂ ਦੇਖਿਆ ਕਿ ਸਾਡੇ ਹੀ ਪਾਰਟੀ ਦੇ ਕਈ ਬੰਦੇ ਨੇ ਜੋ ਕਿ ਮਤਲਬ ਕਿਸੇ ਨਾ ਕਿਸੇ ਪਾਰਟੀ ਦੀ ਸਪੋਰਟ ਕਰ ਰਹੇ ਨੇ, ਪਰ ਮੈਂ ਹਾਲੇ ਤੱਕ ਕਦੀ ਕਿਸੇ ਦੀ ਰੈਲੀ 'ਚ ਨਹੀਂ ਗਈ, ਕਿਤੇ ਕਿਸੇ ਨਾਲ ਮੈਂ ਖੜੇ ਹੋ ਕੇ ਸਟੇਜ ਤੇ ਸਟੇਜ ਸਾਂਝੀ ਨਹੀਂ ਕੀਤੀ ਮੈਂ ਕਿਸੇ ਨਾਲ ਕੁਝ, ਕਿਉਂਕਿ ਸਾਡੇ ਕੋਲ ਵੀ ਲੋਕ ਆਉਂਦੇ ਨੇ ਸਾਰੇ, ਕਿਉਂਕਿ ਅਸੀਂ ਵੀ ਏਰੀਏ ਦੇ ਜਿੱਤੇ ਮੈਂਬਰ ਆ, ਪ੍ਰੋਮੀਨੈਂਟ ਮੈਂਬਰ ਆ, ਸਾਡੇ ਕੋਲ ਕਾਫੀ ਲੋਕ ਆਉਂਦੇ ਨੇ। ਬਟ ਅਸੀਂ ਕਿਸੇ ਨਾਲ ਵੀ ਜਾ ਕੇ ਇਸ ਤਰ੍ਹਾਂ ਨਾ ਤੇ ਸਟੇਜ ਤੇ ਕਿਧਰੇ ਬੋਲੇ ਆ, ਨਾ ਉਹਨਾਂ ਨਾਲ ਡੋਰ ਟੂ ਡੋਰ ਜਾ ਕੇ ਕੰਪੇਨਿੰਗ ਕੀਤੀ ਕਿਸੇ ਨਾਲ। ਔਰ ਸਿਰਫ ਆਪਣੇ ਘਰ ਬੈਠੇ ਹੋਏ ਆ ਤੇ ਆਪਣਾ ਹੀ ਜੋ ਸਾਡਾ ਦਿਲ ਕਰਦਾ ਹੈ, ਜੋ ਸਾਡੀ ਪਾਰਟੀ ਵੱਲੋਂ ਆਦੇਸ਼ ਹੋਏਗਾ, ਅਸੀਂ ਉਹੀ ਕਰਨਾ ਹੈ। ਇਸ ਤੋਂ ਇਲਾਵਾ ਅਸੀਂ ਕੁਝ ਨਹੀਂ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।